ਬਾਈ ਕੋਈ ਇਹੋ ਜਿਹਾ ਟੀਕਾ ਜਿਹੜਾ ਲੱਖਾ ਬਾਈ ਕਹਿੰਦਾ ਕੰਧ ਪਾੜ ਕੇ ਨਿਕਲ ਜਾਂਦਾ, ਤੇ ਬਾਈ ਫਿਰ ਉਹ ਬਾਈ ਆਪ ਵੀ ਕਬੱਡੀ ਖੇਡਦਾ ਸੀ ਉਦੋਂ, ਉਹ ਲਾ ਕੇ ਇੱਕ ਕੰਧ ਪਾੜ ਕੇ ਦੇਖ ਲੈਂਦਾ ਵੀ ਪਾੜਦੀ ਹੈ ਕਿ ਨਹੀਂ ਪਾੜਦੀ। ਜਿਹੜੇ ਟੀਕੇ ਨੇ ਉਹ ਕੁਛ ਨਹੀਂ, ਬੰਦੇ ਦੇ ਜਿਹੜੇ ਵਰਤਦੇ ਨੇ ਉਹ ਇੰਜਰੀਆਂ ਵਾਸਤੇ ਵਰਤਦੇ ਨੇ ਪਲੇਅਰ, ਕਿਉਂਕਿ ਜੋ ਡੇਲੀ ਖੇਡਦੇ ਨੇ ਉਹਨਾਂ ਦੀ ਇੰਜਰੀ ਹੋਈ ਰਹਿੰਦੀ ਆ ਕਿਤੇ ਨਾ ਕਿਤੇ। ਬਾਈ ਇਹ ਟੀਕੇ ਨੇ ਜਿਹੜੇ ਇੰਜਰੀਆਂ ਵਾਸਤੇ ਬਣੇ ਨੇ, ਕੋਈ ਦਰਦ ਵਾਸਤੇ ਬਣੇ ਆ, ਕੋਈ ਮਸਲ ਦੀ ਰਿਕਵਰੀ ਵਾਸਤੇ ਬਣੇ ਆ। ਇਹ ਸਾਰੇ ਟੀਕੇ ਬੋਵੀਰੋਨ ਹੋ ਗਿਆ ਬਾਈ, ਇਹ ਦਰਦ ਦਾ ਸਾਲਟ ਆ। ਨੈਰੋਕਾਈਂਡ ਪਲੱਸ ਹੋ ਗਿਆ, ਨੈਰੋਬਿਨ ਫੋਰਟ ਹੋ ਗਿਆ ਬਈ, ਇਹ ਮਸਲਾਂ ਨੂੰ ਰਿਲੈਕਸ ਕਰਨ ਵਾਸਤੇ ਹੁੰਦਾ ਤੇ ਬਾਡੀ 'ਚ ਖੂਨ ਵਧਾਉਂਦਾ। ਡਾਕਟਰ ਆਪ ਲਾਉਂਦੇ ਆ ਬਈ ਡੈਕੇ, ਜੋ ਪਲੇਅਰ ਲਿਆ ਕੇ ਆਪ ਲਾ ਲੈਂਦਾ ਤਾਂ ਉਹਨੂੰ ਸੀੜੀ ਹੋ ਗਿਆ। ਬਾਈ ਕੋਈ ਇਹੋ ਜਿਹਾ ਟੀਕਾ ਜਿਹੜਾ ਲੱਖਾ ਬਾਈ ਕਹਿੰਦਾ ਕੰਧ ਪਾੜ ਕੇ ਨਿਕਲ ਜਾਂਦਾ, ਤੇ ਬਾਈ ਫਿਰ ਉਹ ਬਾਈ ਆਪ ਵੀ ਕਬੱਡੀ ਖੇਡਦਾ ਸੀ ਉਦੋਂ, ਉਹ ਲਾ ਕੇ ਇੱਕ ਕੰਧ ਪਾੜ ਕੇ ਦੇਖ ਲੈਂਦਾ ਵੀ ਪਾੜਦੀ ਹੈ ਕਿ ਨਹੀਂ ਪਾੜਦੀ। ਬਾਈ ਐਵੇਂ ਦਾ ਕੋਈ ਕੁਛ ਨਹੀਂ ਹੈਗਾ। ਜਿਹੜੇ ਟੀਕੇ ਨੇ ਉਹ ਕੁਛ ਨਹੀਂ, ਬੰਦੇ ਦੇ ਜਿਹੜੇ ਵਰਤਦੇ ਨੇ ਉਹ ਇੰਜਰੀਆਂ ਵਾਸਤੇ ਵਰਤਦੇ ਨੇ ਪਲੇਅਰ, ਕਿਉਂਕਿ ਜੋ ਡੇਲੀ ਖੇਡਦੇ ਨੇ ਉਹਨਾਂ ਦੀ ਇੰਜਰੀ ਹੋਈ ਰਹਿੰਦੀ ਆ ਕਿਤੇ ਨਾ ਕਿਤੇ, ਤਾਂ ਉਹਨਾਂ ਨੂੰ ਯੂਜ਼ ਕਰਨਾ ਪੈਂਦਾ।
ਪਰ ਲੱਖਾ ਸਿਧਾਣੇ ਨੇ ਤਾਂ ਸਾਫ਼ ਤੌਰ ਦੇ ਉੱਤੇ ਕਿਹਾ ਨੇ ਕਿ ਉਹ ਪਲੇਅਰ ਹਮੇਸ਼ਾ, ਉਹਨਾਂ ਨੇ ਤਾਂ 90% ਕਿਹਾ ਕਿ 10% ਪਲੇਅਰ ਹੀ ਬਚੇ ਨੇ, 90% ਤਾਂ ਨਸ਼ੇੜੀ ਨੇ, ਟੀਕੇ ਲਾ ਕੇ ਖੇਡਦੇ ਨੇ।
ਬਈ ਇਹ ਟੀਕੇ ਨੇ ਜਿਹੜੇ ਇੰਜਰੀਆਂ ਵਾਸਤੇ ਬਣੇ ਨੇ, ਕੋਈ ਦਰਦ ਵਾਸਤੇ ਬਣੇ ਆ, ਕੋਈ ਮਸਲ ਦੀ ਰਿਕਵਰੀ ਵਾਸਤੇ ਬਣੇ ਆ। ਇਹ ਸਾਰੇ ਟੀਕੇ ਬੋਵੀਰੋਨ ਹੋ ਗਿਆ ਬਾਈ, ਇਹ ਦਰਦ ਦਾ ਸਾਲਟ ਆ, ਤੇ ਆਪਣਾ ਨੈਰੋਕਾਈਂਡ ਪਲੱਸ ਹੋ ਗਿਆ, ਨੈਰੋਬਿਨ ਫੋਰਟ ਹੋ ਗਿਆ ਬਈ, ਇਹ ਮਸਲਾਂ ਨੂੰ ਰਿਲੈਕਸ ਕਰਨ ਵਾਸਤੇ ਹੁੰਦਾ ਤੇ ਬਾਡੀ 'ਚ ਖੂਨ ਵਧਾਉਂਦਾ। ਤੇ ਬਾਈ ਹੋਰ ਕਿਹੜਾ ਟੀਕਾ ਹੈ? ਜਾਂ ਇੱਕ ਡੈਕੇ ਦੀ ਗੱਲ ਕਰਦੇ ਨੇ ਬਾਈ, ਡੈਕਾ ਪਾਵਰ ਵਾਸਤੇ, ਜਿਵੇਂ ਕਿਸੇ ਮਸਲ 'ਚ ਇੰਜਰੀ ਆ ਜਾਂਦੀ ਹੈ, ਸੱਟ ਲੱਗਦੀ ਹੈ, ਤਾਂ ਉਹ ਮਸਲ 'ਚ ਜਾਨ ਘਟ ਜਾਂਦੀ ਹੈ ਆਟੋਮੈਟਿਕਲੀ। ਫਿਰ ਉਹਦੀ ਜਾਨ ਰਿਕਵਰੀ ਕਰਨ ਵਾਸਤੇ ਫਿਰ ਡੈਕਾ ਡਾਕਟਰ ਆਪ ਲਾਉਂਦੇ ਆ ਬਈ ਡੈਕੇ। ਜੋ ਪਲੇਅਰ ਲਿਆ ਕੇ ਆਪ ਲਾ ਲੈਂਦਾ ਤਾਂ ਉਹਨੂੰ ਸੀੜੀ ਹੋ ਗਿਆ। ਬਾਈ ਮੈਨੂੰ ਦੱਸੋ ਇਹਨਾਂ ਚੋਂ ਕਿਹੜਾ ਟੀਕਾ ਨਸ਼ੇ ਵਾਲਾ?
ਕਿ ਜਿਹੜੇ ਟੀਕੇ ਨੇ ਕੀ ਇਹ ਨਸ਼ੇ ਦੇ ਲਈ ਨਹੀਂ ਸਿਰਫ?
ਨਹੀਂ ਨਹੀਂ, ਇਹ ਸਿਰਫ ਬਾਈ ਰਿਕਵਰੀ ਵਾਸਤੇ ਨੇ, ਦਰਦ ਦੇ ਸਾਲਟ ਨੇ, ਬਸ ਹੋਰ ਕੁਝ ਨਹੀਂ ਹੈਗਾ।
ਪਰ ਸਵਾਲ ਤਾਂ ਇਹ ਵੀ ਖੜਾ ਹੁੰਦਾ ਨਾ, ਕਹਿੰਦੇ ਜਦੋਂ ਕਬੱਡੀ ਦੇ ਗਰਾਊਂਡ ਦੇ ਵਿੱਚ ਜਾਂਦੇ ਹੋ ਤਾਂ ਕਬੱਡੀ ਦੇ ਪਲੇਅਰ ਨੇੜੇ ਤੇੜੇ ਦੀਆਂ ਮੋਟਰਾਂ ਵੇਖਦੇ ਨੇ, ਕੁੜੀਆਂ ਥੋੜੀਆਂ ਕਬੱਡੀ ਦੇ ਪਲੇਅਰ ਗਰਾਊਂਡ ਦੇ ਵਿੱਚ ਵੀ ਜਾ ਕੇ ਜਿਹੜੇ ਕੱਪੜੇ ਬਦਲੇ ਜਾ ਸਕਦੇ ਨੇ, ਫਿਰ ਉਹ ਮੋਟਰਾਂ ਦੇ ਉੱਤੇ ਕੀ ਕੁਝ ਲੱਭਦਾ, ਸਵਾਲ ਤਾਂ ਖੜੇ ਹੁੰਦੇ ਆ।
ਹਾਂਜੀ ਬਾਈ, ਇਹ ਗੱਲ ਬਹੁਤ ਵੀਡੀਓ ਵਾਇਰਲ ਹੋ ਰਹੀਆਂ ਨੇ। ਪਲੇਅਰ ਬਾਈ ਇੱਕ ਤਾਂ ਸਭ ਤੋਂ ਪਹਿਲੀ ਗੱਲ ਜਿਹੜੇ ਪਲੇਅਰ ਹੁੰਦੇ ਨੇ ਉਹ ਸਾਈਡ ਤੇ ਕਿਉਂ ਖੜਦੇ ਨੇ? ਕਿਉਂਕਿ ਉੱਥੇ ਬਾਈ ਡਿਸਟਰਬੈਂਸ ਬਹੁਤ ਆ। ਮੈਚ ਐ ਥੋੜਾ ਵੀ ਇੱਕ ਮੈਚ ਹੋ ਕੇ ਨਿਬੜ ਜੂ ਬਾਈ, ਉਹ ਤਾਂ ਸਾਰਾ ਸਾਰਾ ਦਿਨ ਅੱਧੀ ਅੱਧੀ ਰਾਤ ਲੰਘ ਜਾਂਦੀ ਹੈ ਬਾਈ ਉੱਥੇ ਕਿੱਦਾਂ। ਹਾਂ, ਪਲੇਅਰਾਂ ਨੂੰ ਫਿਰ ਸਪੈਸ਼ਲ ਬਣਨ ਰੂਮ ਤਿਆਰ ਹੋਣ ਲਈ, ਤੇ ਉੱਥੇ ਪੰਚਾਇਤ ਆਪ ਬਣਾਵੇ, ਪਲੇਅਰ ਉੱਥੇ ਬੈਠਣਗੇ, ਪਲੇਅਰਾਂ ਦਾ ਪ੍ਰਬੰਧ ਹੋਵੇ, ਇੱਕ ਇੱਕ ਟੈਂਟ ਲੱਗਿਆ ਹੋਵੇ ਵੀ ਆਹ ਫਲਾਣੀ ਟੀਮ ਫਲਾਣੀ ਟੀਮ ਬਹੁਤ ਉੱਥੇ ਲੱਗਾ, ਸਿਸਟਮ ਨਾਲ ਹੋਵੇ ਤਾਂ ਬੈਠਣ ਪਲੇਅਰ। ਬਾਈ ਇੱਕ ਪਲੇਅਰਾਂ ਕੋਲ ਫਿਰ ਜਿਹੜੇ ਫੇਮਸ ਹੁੰਦੇ ਨੇ ਪਲੇਅਰ, ਉਹਨਾਂ ਕੋਲ ਫੋਟੋਆਂ ਵਾਲੇ ਬਹੁਤ ਆਉਂਦੇ ਨੇ, ਫਿਰ ਪਲੇਅਰ ਨੂੰ ਉਹ ਤਿਆਰ ਨਹੀਂ ਹੋਣ ਦਿੰਦੇ। ਜੇ ਪਲੇਅਰ ਉਹਨੂੰ ਕੋਈ ਕਹਿੰਦਾ ਵੀ ਮੈਨੂੰ ਟਾਈਮ ਦੇ ਦਿਓ, ਤੇਰਾ ਟਾਈਮ ਨਹੀਂ ਮਿਲਦਾ, ਤਾਂ ਫਿਰ ਪਲੇਅਰ ਨੂੰ ਕਹਿੰਦੇ ਨੇ ਇਹ ਹੰਕਾਰ ਕਰਦਾ। ਇਹ ਚੀਜ਼ਾਂ ਕਰਕੇ ਵੀ ਪਲੇਅਰ ਥੋੜਾ ਸਾਈਡ ਤੇ ਰਹਿੰਦਾ।
ਪਰ ਮੋਟਰਾਂ ਦੇ ਉੱਤੇ ਜਿਹੜੀਆਂ ਸ਼ਰਿੰਜਾਂ ਮਿਲਦੀਆਂ ਨੇ, ਟੀਕੇ ਮਿਲਦੇ ਨੇ, ਫਿਰ ਉਹਦੇ ਵਿੱਚ ਕੀ ਹੈ?
ਬਾਈ ਆਹੀ ਟੀਕੇ ਹੁੰਦੇ ਨੇ ਜਿਹੜੇ ਤੁਹਾਨੂੰ ਦੱਸਿਆ, ਵੀ ਬੋਵੀਰੋਨ ਹੋ ਗਿਆ, ਡੈਕਾ ਤਾਂ ਮੌਕੇ ਤੇ ਲੱਗਦਾ ਨਹੀਂ, ਉਹ ਤਾਂ ਪਹਿਲਾਂ ਲੱਗਦਾ ਜਿੱਦਾਂ ਮਸਲ 'ਚ ਰਿਕਵਰੀ ਕਰਨੀ, ਹਫਤਾ ਪਹਿਲਾਂ ਲੱਗ ਗਿਆ ਤੇ ਪਾਵਰ ਵਧਾਉਣ ਵਾਸਤੇ। ਤੇ ਮੌਕੇ ਤੇ ਤਾਂ ਬਈ ਉੱਥੇ ਜਿਵੇਂ ਬੋਵੀਰੋਨ ਲਾ ਲਿਆ, ਨੈਰੋਕਾਈਂਡ ਪਲੱਸ ਲੱਗਦਾ, ਨੈਰੋਵਿਨ ਫੋਰਟ ਲੱਗਦਾ, ਅਲਟਰਾ ਵਿਟ ਹੁੰਦੇ ਨੇ ਦੋ, ਉਹ ਮਿਲਾ ਕੇ ਲੱਗਦੇ। ਹੋਰ ਇਹ ਟੀਕੇ ਲੱਗਦੇ ਨੇ, ਹੋਰ ਇਹਨਾਂ 'ਚ ਕਿਹੜਾ ਬਈ ਟੀਕਾ ਨਸ਼ੇ ਵਾਲਾ?
ਕਹਿੰਦੇ ਸਪੀਡ ਫੜ ਲੈਂਦਾ ਪਲੇਅਰ, ਅਜਿਹਾ ਟੀਕਾ ਵੀ ਹੈਗਾ।
ਨਹੀਂ ਨਹੀਂ ਬਈ, ਉਹ ਟਰਮਨ ਦੀ ਗੱਲ ਕਰਦੇ ਨੇ ਬਈ, ਟਰਮਨ ਵੀ ਦਰਦ ਦਾ ਸਾਲਟ ਆ ਜੇ ਉਹਨੂੰ ਦੇਖਿਆ ਜਾਵੇ। ਐਂਬੂਲੈਂਸਾਂ ਚ ਲਾਉਂਦੇ ਨੇ ਜਦੋਂ ਉਹਨੂੰ ਰੈਫਰ ਕਰਦੇ ਆ ਮਰੀਜ਼ ਨੂੰ। ਬਈ ਉਹ ਡਾਕਟਰ ਬਣੇ ਨੇ ਯਾਰ, ਡਾਕਟਰ ਉਹਨਾਂ ਨੂੰ ਕਿਸੇ ਵਰਤੋਂ ਨਾਲ ਵਰਤੇ ਜਾਂਦੇ ਨੇ, ਇਹ ਥੋੜਾ ਵੀ ਬਈ ਰੋਜ਼ ਹੀ ਲਾਈ ਚੱਲ, ਪਾਗਲ ਥੋੜਾ ਨੇ ਬਈ। ਉਹ ਤਾਂ ਫਿਰ ਬਾਡੀ ਖਰਾਬ ਹੋਊਗੀ ਆਪਣੀ। ਚਾਹੇ ਆਪਾਂ ਦਰਦ ਦੀ ਗੋਲੀ MR ਇੱਕ ਵੀ ਲੈ ਲਓ, ਕੁਝ ਵੀ ਕਰ ਲਓ, ਉਹਨੂੰ ਰੈਗੂਲਰ ਖਾਈ ਜਾਓ, ਤੁਹਾਡੇ ਲੀਵਰ ਤੇ ਇਫੈਕਟ ਪਊਗਾ। ਬਾਈ ਉਹਨੂੰ ਕਿਸੇ ਢੰਗ ਨਾਲ ਵਰਤਿਆ ਜਾਂਦਾ, ਇਹ ਨਹੀਂ ਹੈਗਾ ਵੀ ਚਲੋ ਜੀ ਠੋਕ ਲਿਆ, ਠਾਹ ਟੀਕਾ ਠੋਕ ਲਿਆ, ਉਹ ਐ ਨਹੀਂ ਹੁੰਦਾ ਬਈ। ਉਹ ਜਦੋਂ ਕਦੇ ਇੰਜਰੀ ਹੋ ਜੇ ਉਦੋਂ ਪਲੇਅਰ ਲਾਉਂਦਾ। ਨਹੀਂ ਪਲੇਅਰ ਕਿਹੜਾ ਮੂਰਖ ਆ ਬਈ, ਐਡਾ ਸੋਹਣਾ ਸਰੀਰ ਬਣਾਇਆ ਵਾ। ਜੇ ਕੋਈ ਇਹੋ ਜਿਹਾ ਟੀਕਾ ਹੋਵੇ ਵੀ ਹਾਂ ਉਹਦੇ ਨਾਲ ਮੌਤ ਹੁੰਦੀ ਆ, ਫਿਰ ਬਈ ਸਭ ਨੂੰ ਆਪਣਾ ਪਰਿਵਾਰ ਪਿੱਛੇ ਦਿਖਦਾ ਹੁੰਦਾ ਯਾਰ, ਕਿਹਦਾ ਜੀ ਕਰਦਾ ਮਰਨ ਨੂੰ?
ਪਰ ਪਲੇਅਰਾਂ ਨੂੰ ਕੀ ਪਤਾ ਹੁੰਦਾ ਕਿ ਕਿੰਨੀ ਡੋਜ਼ ਲੈਣੀ ਹੈ, ਕਿੰਨੀ ਨਹੀਂ ਲੈਣੀ?
ਬਾਈ ਪਲੇਅਰ ਉਹਦੇ ਲਿਖਿਆ ਹੁੰਦਾ ਬਾਈ, ਉਹ ਇੱਕ ਅੰਪਿਊਲ ਹੀ ਹੁੰਦਾ ਬਸ, ਜਿੱਦਾਂ ਡਾਕਟਰ ਲਾਉਂਦੇ ਆ ਆਪਣੇ, 1 ml ਦਾ ਅੰਪਿਊਲ ਹੁੰਦਾ ਬੋਵੀਰੋਨ ਦਾ, ਉਹਨੂੰ ਭੰਨ ਕੇ ਲਾ ਲੈਂਦੇ ਆ ਬਸ, ਉਹਦੇ ਵਿੱਚ ਕਿੱਡੀ ਗੱਲ ਆ। ਡਾਕਟਰ ਤੋਂ ਲਵਾ ਲਿਆ ਤਾਂ ਉਹ ਟੀਕਾ ਦਰਦ ਦਾ ਹੈ, ਆਪ ਲਾ ਲਿਆ ਤਾਂ ਉਹ ਟੀਕਾ ਨਸ਼ੇ ਦਾ ਬਣ ਗਿਆ ਬਾਈ।
ਯਾਨੀ ਇਹ ਗੱਲ ਤਾਂ ਮੰਨਦੇ ਹੋ ਨਾ ਕਿ ਜਿਹੜੀਆਂ ਸਰਿੰਜਾਂ ਮਿਲਦੀਆਂ ਨੇ, ਜਿਹੜੇ ਟੀਕੇ ਲੱਗਦੇ ਨੇ, ਉਹ ਪਲੇਅਰ ਲਾਉਂਦੇ ਨੇ?
ਉਹ ਲਾਉਂਦੇ ਨੇ ਬਾਈ, ਸਾਰੇ ਨਹੀਂ ਲਾਉਂਦੇ, ਕੁਝ ਪਲੇਅਰ ਲਾਉਂਦੇ ਨੇ ਜਿਨ੍ਹਾਂ ਦੇ ਇੰਜਰੀਆਂ ਨੇ, ਕੁਝ ਇੰਜਰੀਆਂ ਵਾਲੇ ਵੀ ਨਹੀਂ ਲਾਉਂਦੇ, ਜਿਹੜੇ ਜਮੀ ਨਹੀਂ ਲਾਉਂਦੇ, ਕਿਉਂਕਿ ਆਪਣੀ ਆਪਣੀ ਬਾਡੀ ਹੁੰਦੀ ਹੈ ਬਾਈ, ਕਿਸੇ ਨੂੰ ਲੋੜ ਪੈਂਦੀ ਹੈ ਬਾਈ, ਮੈਨੂੰ ਲੋੜ ਪੈਂਦੀ ਹੈ, ਮੈਂ ਖੁਦ ਆਪ ਲਾਉਣਾ। ਜਦੋਂ ਕੋਈ ਮੇਰੇ ਬਾਡੀ ਟਾਈਟ ਹੋ ਜਾਏ ਜਾਂ ਦਰਦ ਹੋਣ ਲੱਗ ਜੇ, ਉੱਥੇ ਸਿਰ ਦੁਖਣ ਲੱਗ ਗਿਆ, ਡਿਸਪਰਿਨ ਵੀ ਹੁੰਦੀ ਆ ਪਲੇਅਰਾਂ ਕੋਲ ਤਾਂ, ਇਨੋਆ ਵੀ ਹੁੰਦੀਆਂ ਨੇ, ਸਾਰਾ ਪ੍ਰਬੰਧ ਕਰਕੇ ਜਾਂਦੇ ਆ ਬਾਈ ਉੱਥੇ। ਸਾਡੇ ਕੋਲ ਕਿਹੜਾ ਕੋਈ ਸਪੈਸ਼ਲ ਡਾਕਟਰ ਹੁੰਦਾ ਵੀ ਜਾਂ ਸਾਡੇ ਨਾਲ ਕੋਈ ਸਪੈਸ਼ਲ ਡਾਕਟਰ ਆ ਵੀ ਉਹਦੇ ਨਾਲ ਭਈ ਅਸੀਂ ਹੈਗੇ ਆ ਵੀ ਲਵਾ ਲਾਂਗੇ, ਉਹ ਤਾਂ ਬਈ ਆਪ ਹੀ ਲਾਉਣੇ ਪੈਂਦੇ ਆ। ਉੱਥੇ 200-300 ਪਲੇਅਰ ਹੁੰਦਾ ਇੱਕ ਟੂਰਨਾਮੈਂਟ ਦੇ ਉੱਥੇ ਬਈ, ਫਿਰ ਸਾਰੇ ਹੀ ਲਾਉਂਦੇ ਆ। ਕਿਸੇ ਨੂੰ ਲੋੜ ਆ, ਇੱਕ ਡਾਕਟਰ ਕਿੰਨੇ ਕੁ ਦੇ ਲਾ ਦੂ? ਉੱਥੇ ਤਾਂ ਜਿਹੜੇ ਡਾਕਟਰ ਹੁੰਦੇ ਨੇ, ਕਮੇਟੀਆਂ ਵਾਲੇ ਬੈਠੇ ਹੁੰਦੇ ਨੇ, ਘਰੇ ਸੱਦੇ ਹੁੰਦੇ ਨੇ, ਉਹ ਮਾੜੀ ਮੋਟੀ ਯਾਰ ਨਾਰਮਲ ਗੋਲੀ ਦੇਣ ਵਾਸਤੇ ਹੁੰਦੇ ਨੇ ਵੀ ਬਸ ਦਰਦ ਦੀ ਦੇਤੀ, ਹੋਰ ਮੂਵ ਲਾਤੀ।
ਪਰ ਗੱਲ ਤਾਂ ਇਹ ਵੀ ਹੈ ਨਾ, ਜਿਹੜੇ ਇਹ ਟੀਕੇ ਨੇ, ਇੱਕ ਬਰੂਫਨ ਗੋਲੀ ਵੀ ਹੁੰਦੀ ਹੈ, ਉਹ ਕਹਿੰਦੇ ਦਰਦ ਨੂੰ ਰੋਕ ਦਿੰਦੀ ਹੈ, ਪਰ ਫਿਰ ਸਰੀਰ ਦੇ ਵਿੱਚ ਕੋਈ ਨਾ ਕੋਈ ਐਕਟੀਵਿਟੀ ਤਾਂ ਹੁੰਦੀ ਹੈ ਨਾ ਇਹਨਾਂ ਟੀਕਿਆਂ ਦੀ। ਜੇ ਤੁਸੀਂ ਕਹਿ ਰਹੇ ਹੋ ਕਿ ਇੰਜਰੀ ਹੋਈ ਹੈ, ਇੰਜਰੀ ਨੂੰ ਰਿਕਵਰ ਕਰਨ ਦੇ ਲਈ ਚਲੋ ਠੀਕ ਹੈ, ਇੱਕ ਡਾਕਟਰ ਦੀ ਸਲਾਹ ਲੈਣੀ ਉਹ ਇੱਕ ਵੱਖਰਾ ਦੌਰ ਹੈ, ਪਰ ਜੇ ਤੁਸੀਂ ਗਰਾਊਂਡ ਦੇ ਵਿੱਚ ਇਸ ਚੀਜ਼ ਨੂੰ ਯੂਜ਼ ਕਰਕੇ ਜਾ ਰਹੇ ਹੋ ਤਾਂ ਉਸ ਦਾ ਫਿਰ ਅਸਰ ਤਾਂ ਨਜ਼ਰ ਆਉਂਦਾ ਹੈ ਨਾ, ਤਾਂ ਹੀ ਉਹਨਾਂ ਨੇ ਸਵਾਲ ਚੁੱਕੇ ਹੈ ਨਾ।
ਬਾਈ ਕਿੱਥੇ ਅਸਰ ਨਜ਼ਰ ਆਉਂਦਾ? ਹੁਣ ਮੇਰੇ ਦਰਦ ਹੁੰਦਾ ਬਾਈ, ਮੇਰੇ ਬਸ ਹਾਂ ਇਹ ਨਜ਼ਰ ਆਉਂਦਾ ਵੀ ਦਰਦ ਹਟ ਗਿਆ, ਇਹ ਫੀਲ ਹੁੰਦਾ। ਹੋਰ ਉਹ ਕੀ ਆ ਬਾਈ, ਉਹ ਤਾਂ ਡਾਕਟਰ ਲਾਉਂਦੇ ਨੇ ਯਾਰ। ਫਿਰ ਐਂ ਤਾਂ ਜਿਹੜੇ ਪਿੰਡਾਂ 'ਚ ਜਿਹਦੇ ਇੱਕ ਲੱਗ ਗਿਆ, ਫਿਰ ਉਹ ਤਾਂ ਫਿਰ ਘਰੇ ਨੱਚਦੇ ਹੀ ਫਿਰੀ ਜਾਇਆ ਕਰੇ।
ਆਪਾਂ ਡਾਕਟਰ ਦੇ ਜਾਂਦੇ ਆ, ਆਪਣੇ ਦਰਦ ਹੁੰਦਾ, ਡਿਕਲੋ, ਬੋਵੀਰੋਨ ਡਾਕਟਰ ਆਪਣੇ ਲਾਉਂਦਾ। ਫਿਰ ਉਹ ਬੰਦਾ ਘਰੇ ਆ ਕੇ ਤਾਂ ਆਪ ਆਪ ਤਾਂ ਕੁਝ ਕਰਦਾ ਨਹੀਂ। ਬਾਈ ਜੇ ਟੀਕਿਆਂ ਨਾਲ ਕਬੱਡੀ ਖੇਡੀ ਜਾਂਦੀ ਹੁੰਦੀ ਤਾਂ ਲੱਖਾ ਬਾਈ ਆਪ ਖੇਡ ਲੈਂਦਾ। ਉਹਨੇ ਵੀ ਬਾਈ ਨੇ ਕਬੱਡੀ ਖੇਡੀ ਹੈ, ਤਾਂ ਫਿਰ ਉਹਨੂੰ ਵੀ ਟੀਕਿਆਂ ਬਾਰੇ ਪਤਾ ਹੀ ਸੀ ਫਿਰ। ਬਾਈ ਫਿਰ ਆਪ ਬਣ ਜਾਂਦੇ ਸਟਾਰ। ਬਾਈ ਮਿਹਨਤ ਕਰਨੀ ਪੈਂਦੀ ਆ ਬਾਈ। ਕੋਈ ਇਹੋ ਜਿਹਾ ਟੀਕਾ ਜਿਹੜਾ ਲੱਖਾ ਬਾਈ ਕਹਿੰਦਾ ਕੰਧ ਪਾੜ ਕੇ ਨਿਕਲ ਜਾਂਦਾ, ਤੇ ਬਾਈ ਫਿਰ ਉਹ ਬਾਈ ਆਪ ਵੀ ਕਬੱਡੀ ਖੇਡਦਾ ਸੀ ਉਦੋਂ, ਉਹ ਲਾ ਕੇ ਇੱਕ ਕੰਧ ਪਾੜ ਕੇ ਦੇਖ ਲੈਂਦਾ ਵੀ ਪਾੜਦੀ ਹੈ ਕਿ ਨਹੀਂ ਪਾੜਦੀ। ਬਾਈ ਐਵੇਂ ਦਾ ਕੋਈ ਕੁਛ ਨਹੀਂ ਹੈਗਾ। ਜਿਹੜੇ ਟੀਕੇ ਨੇ ਉਹ ਕੁਛ ਨਹੀਂ, ਬੰਦੇ ਜਿਹੜੇ ਵਰਤਦੇ ਨੇ ਉਹ ਇੰਜਰੀਆਂ ਵਾਸਤੇ ਵਰਤਦੇ ਨੇ ਪਲੇਅਰ, ਕਿਉਂਕਿ ਜੋ ਡੇਲੀ ਖੇਡਦੇ ਨੇ ਉਹਨਾਂ ਦੀ ਇੰਜਰੀ ਹੋਈ ਰਹਿੰਦੀ ਆ ਕਿਤੇ ਨਾ ਕਿਤੇ, ਤਾਂ ਉਹਨਾਂ ਨੂੰ ਯੂਜ਼ ਕਰਨਾ ਪੈਂਦਾ।
ਪਰ ਲੱਖਾ ਸਿਧਾਣੇ ਨੇ ਤਾਂ ਸਾਫ਼ ਤੌਰ ਦੇ ਉੱਤੇ ਕਿਹਾ ਨੇ ਕਿ ਉਹ ਪਲੇਅਰ ਹਮੇਸ਼ਾ, ਉਹਨਾਂ ਨੇ ਤਾਂ 90% ਕਿਹਾ ਕਿ 10% ਪਲੇਅਰ ਹੀ ਬਚੇ ਨੇ, 90% ਤਾਂ ਨਸ਼ੇੜੀ ਨੇ, ਟੀਕੇ ਲਾ ਕੇ ਖੇਡਦੇ ਨੇ।
ਬਈ ਇਹ ਟੀਕੇ ਨੇ ਜਿਹੜੇ ਇੰਜਰੀਆਂ ਵਾਸਤੇ ਬਣੇ ਨੇ, ਕੋਈ ਦਰਦ ਵਾਸਤੇ ਬਣੇ ਆ, ਕੋਈ ਮਸਲ ਦੀ ਰਿਕਵਰੀ ਵਾਸਤੇ ਬਣੇ ਆ। ਇਹ ਸਾਰੇ ਟੀਕੇ, ਬੋਬੀਰੋਨ ਹੋ ਗਿਆ ਬਾਈ, ਇਹ ਦਰਦ ਦਾ ਸਾਲਟ ਆ, ਤੇ ਆਪਣਾ ਨੈਰੋਕਾਈਂਡ ਪਲੱਸ ਹੋ ਗਿਆ, ਨੈਰੋਬਿਨ ਫੋਰਟ ਹੋ ਗਿਆ ਬਈ, ਇਹ ਮਸਲਾਂ ਨੂੰ ਰਿਲੈਕਸ ਕਰਨ ਵਾਸਤੇ ਹੁੰਦਾ ਤੇ ਬਾਡੀ 'ਚ ਖੂਨ ਵਧਾਉਂਦਾ। ਤੇ ਬਾਈ ਹੋਰ ਕਿਹੜਾ ਟੀਕਾ ਹੈ? ਜਾਂ ਇੱਕ ਡੈਕੇ ਦੀ ਗੱਲ ਕਰਦੇ ਨੇ ਬਾਈ, ਡੈਕਾ ਪਾਵਰ ਵਾਸਤੇ, ਜਿਵੇਂ ਕਿਸੇ ਮਸਲ 'ਚ ਇੰਜਰੀ ਆ ਜਾਂਦੀ ਹੈ, ਸੱਟ ਲੱਗਦੀ ਹੈ, ਤਾਂ ਉਹ ਮਸਲ 'ਚ ਜਾਨ ਘਟ ਜਾਂਦੀ ਹੈ ਆਟੋਮੈਟਿਕਲੀ। ਫਿਰ ਉਹਦੀ ਜਾਨ ਰਿਕਵਰੀ ਕਰਨ ਵਾਸਤੇ ਫਿਰ ਡੈਕਾ ਡਾਕਟਰ ਆਪ ਲਾਉਂਦੇ ਆ ਬਾਈ ਡੈਕੇ। ਜੋ ਪਲੇਅਰ ਲਿਆ ਕੇ ਆਪ ਲਾ ਲੈਂਦਾ ਤਾਂ ਉਹਨੂੰ ਨਸ਼ੇੜੀ ਹੋ ਗਿਆ। ਬਾਈ ਮੈਨੂੰ ਦੱਸੋ ਇਹਨਾਂ ਚੋਂ ਕਿਹੜਾ ਟੀਕਾ ਨਸ਼ੇ ਵਾਲਾ?
ਕਿ ਜਿਹੜੇ ਟੀਕੇ ਨੇ ਕੀ ਇਹ ਨਸ਼ੇ ਦੇ ਲਈ ਨਹੀਂ ਸਿਰਫ?
ਨਹੀਂ ਨਹੀਂ, ਇਹ ਸਿਰਫ ਬਾਈ ਰਿਕਵਰੀ ਵਾਸਤੇ ਨੇ, ਦਰਦ ਦੇ ਸਾਲਟ ਨੇ, ਬਸ ਹੋਰ ਕੁਝ ਨਹੀਂ ਹੈਗਾ।
ਪਰ ਸਵਾਲ ਤਾਂ ਇਹ ਵੀ ਖੜਾ ਹੁੰਦਾ ਨਾ, ਕਹਿੰਦੇ ਜਦੋਂ ਕਬੱਡੀ ਦੇ ਗਰਾਊਂਡ ਦੇ ਵਿੱਚ ਜਾਂਦੇ ਹੋ ਤਾਂ ਕਬੱਡੀ ਦੇ ਪਲੇਅਰ ਨੇੜੇ ਤੇੜੇ ਦੀਆਂ ਮੋਟਰਾਂ ਵੇਖਦੇ ਨੇ, ਕੁੜੀਆਂ ਥੋੜੀਆਂ ਕਬੱਡੀ ਦੇ ਪਲੇਅਰ ਗਰਾਊਂਡ ਦੇ ਵਿੱਚ ਵੀ ਜਾ ਕੇ ਜਿਹੜੇ ਕੱਪੜੇ ਬਦਲੇ ਜਾ ਸਕਦੇ ਨੇ, ਫਿਰ ਉਹ ਮੋਟਰਾਂ ਦੇ ਉੱਤੇ ਕੀ ਕੁਝ ਲੱਭਦਾ, ਸਵਾਲ ਤਾਂ ਖੜੇ ਹੁੰਦੇ ਆ।
ਹਾਂਜੀ ਬਾਈ, ਇਹ ਗੱਲ ਬਹੁਤ ਵੀਡੀਓ ਵਾਇਰਲ ਹੋ ਰਹੀਆਂ ਨੇ। ਪਲੇਅਰ ਬਾਈ ਇੱਕ ਤਾਂ ਸਭ ਤੋਂ ਪਹਿਲੀ ਗੱਲ ਜਿਹੜੇ ਪਲੇਅਰ ਹੁੰਦੇ ਨੇ ਉਹ ਸਾਈਡ ਤੇ ਕਿਉਂ ਖੜਦੇ ਨੇ? ਕਿਉਂਕਿ ਉੱਥੇ ਬਾਈ ਡਿਸਟਰਬੈਂਸ ਬਹੁਤ ਆ। ਮੈਚ ਐ ਥੋੜਾ ਵੀ ਇੱਕ ਮੈਚ ਹੋ ਕੇ ਨਿਬੜ ਜੂ ਬਾਈ, ਉਹ ਤਾਂ ਸਾਰਾ ਸਾਰਾ ਦਿਨ ਅੱਧੀ ਅੱਧੀ ਰਾਤ ਲੰਘ ਜਾਂਦੀ ਹੈ ਬਾਈ ਉੱਥੇ ਕਿੱਦਾਂ। ਹਾਂ, ਪਲੇਅਰਾਂ ਨੂੰ ਫਿਰ ਸਪੈਸ਼ਲ ਬਣਨ ਰੂਮ ਤਿਆਰ ਹੋਣ ਲਈ, ਤੇ ਉੱਥੇ ਪੰਚਾਇਤ ਆਪ ਬਣਾਵੇ, ਪਲੇਅਰ ਉੱਥੇ ਬੈਠਣਗੇ, ਪਲੇਅਰਾਂ ਦਾ ਪ੍ਰਬੰਧ ਹੋਵੇ, ਇੱਕ ਇੱਕ ਟੈਂਟ ਲੱਗਿਆ ਹੋਵੇ ਵੀ ਆਹ ਫਲਾਣੀ ਟੀਮ ਫਲਾਣੀ ਟੀਮ ਬਹੁਤ ਉੱਥੇ ਲੱਗਾ, ਸਿਸਟਮ ਨਾਲ ਹੋਵੇ ਤਾਂ ਬੈਠਣ ਪਲੇਅਰ। ਬਾਈ ਇੱਕ ਪਲੇਅਰਾਂ ਕੋਲ ਫਿਰ ਜਿਹੜੇ ਫੇਮਸ ਹੁੰਦੇ ਨੇ ਪਲੇਅਰ, ਉਹਨਾਂ ਕੋਲ ਫੋਟੋਆਂ ਵਾਲੇ ਬਹੁਤ ਆਉਂਦੇ ਨੇ, ਫਿਰ ਪਲੇਅਰ ਨੂੰ ਉਹ ਤਿਆਰ ਨਹੀਂ ਹੋਣ ਦਿੰਦੇ। ਜੇ ਪਲੇਅਰ ਉਹਨੂੰ ਕੋਈ ਕਹਿੰਦਾ ਵੀ ਮੈਨੂੰ ਟਾਈਮ ਦੇ ਦਿਓ, ਤੇਰਾ ਟਾਈਮ ਨਹੀਂ ਮਿਲਦਾ, ਤਾਂ ਫਿਰ ਪਲੇਅਰ ਨੂੰ ਕਹਿੰਦੇ ਨੇ ਇਹ ਹੰਕਾਰ ਕਰਦਾ। ਇਹ ਚੀਜ਼ਾਂ ਕਰਕੇ ਵੀ ਪਲੇਅਰ ਥੋੜਾ ਸਾਈਡ ਤੇ ਰਹਿੰਦਾ।
ਪਰ ਮੋਟਰਾਂ ਦੇ ਉੱਤੇ ਜਿਹੜੀਆਂ ਸ਼ਰਿੰਜਾਂ ਮਿਲਦੀਆਂ ਨੇ, ਟੀਕੇ ਮਿਲਦੇ ਨੇ, ਫਿਰ ਉਹਦੇ ਵਿੱਚ ਕੀ ਹੈ?
ਬਾਈ ਆਹੀ ਟੀਕੇ ਹੁੰਦੇ ਨੇ ਜਿਹੜੇ ਤੁਹਾਨੂੰ ਦੱਸਿਆ ਵੀ ਬੋਬੀਰੋਨ ਹੋ ਗਿਆ, ਡੈਕਾ ਤਾਂ ਮੌਕੇ ਤੇ ਲੱਗਦਾ ਨਹੀਂ, ਉਹ ਤਾਂ ਪਹਿਲਾਂ ਲੱਗਦਾ ਜਿੱਦਾਂ ਮਸਲ 'ਚ ਰਿਕਵਰੀ ਕਰਨੀ, ਹਫਤਾ ਪਹਿਲਾਂ ਲੱਗ ਗਿਆ।
ਤੇ ਪਾਵਰ ਵਧਾਉਣ ਵਾਸਤੇ। ਤੇ ਮੌਕੇ ਤੇ ਤਾਂ ਬਈ ਉੱਥੇ ਜਿਵੇਂ ਬੋਵੀਰੋਨ ਲਾ ਲਿਆ, ਨੈਰੋਕਾਈਂਡ ਪਲੱਸ ਲੱਗਦਾ, ਨੈਰੋਬਿਨ ਫੋਰਟ ਲੱਗਦਾ, ਅਲਟਰਾ ਬਿਟ ਹੁੰਦੇ ਨੇ ਦੋ, ਉਹ ਮਿਲਾ ਕੇ ਲੱਗਦੇ। ਹੋਰ ਇਹ ਟੀਕੇ ਲੱਗਦੇ ਨੇ, ਹੋਰ ਇਹਨਾਂ 'ਚ ਕਿਹੜਾ ਬਈ ਟੀਕਾ ਨਸ਼ੇ ਵਾਲਾ?
ਕਹਿੰਦੇ ਸਪੀਡ ਫੜ ਲੈਂਦਾ ਪਲੇਅਰ, ਅਜਿਹਾ ਟੀਕਾ ਵੀ ਹੈਗਾ।
ਨਹੀਂ ਨਹੀਂ ਬਈ, ਉਹ ਟਰਮਨ ਦੀ ਗੱਲ ਕਰਦੇ ਨੇ ਬਈ, ਟਰਮਨ ਵੀ ਦਰਦ ਦਾ ਸਾਲਟ ਆ ਜੇ ਉਹਨੂੰ ਦੇਖਿਆ ਜਾਵੇ। ਐਂਬੂਲੈਂਸਾਂ ਚਲਾਉਂਦੇ ਨੇ ਜਦੋਂ ਉਹਨੂੰ ਰੈਫਰ ਕਰਦੇ ਆ ਮਰੀਜ਼ ਨੂੰ। ਬਈ ਉਹ ਡਾਕਟਰ ਬਣੇ ਨੇ ਯਾਰ, ਡਾਕਟਰ ਉਹਨਾਂ ਨੂੰ ਕਿਸੇ ਵਰਤੋਂ ਨਾਲ ਵਰਤੇ ਜਾਂਦੇ ਨੇ, ਇਹ ਥੋੜਾ ਵੀ ਬਈ ਰੋਜ਼ ਹੀ ਲਾਈ ਚੱਲ, ਪਾਗਲ ਥੋੜਾ ਨੇ ਬਈ। ਉਹ ਤਾਂ ਫਿਰ ਬਾਡੀ ਖਰਾਬ ਹੋਊਗੀ ਆਪਣੀ। ਚਾਹੇ ਆਪਾਂ ਦਰਦ ਦੀ ਗੋਲੀ MR ਇੱਕ ਵੀ ਲੈ ਲਓ, ਕੁਝ ਵੀ ਕਰ ਲਓ, ਉਹਨੂੰ ਰੈਗੂਲਰ ਖਾਈ ਜਾਓ, ਤੁਹਾਡੇ ਲੀਵਰ ਤੇ ਇਫੈਕਟ ਪਊਗਾ। ਬਾਈ ਉਹਨੂੰ ਕਿਸੇ ਢੰਗ ਨਾਲ ਵਰਤਿਆ ਜਾਂਦਾ, ਇਹ ਨਹੀਂ ਹੈਗਾ ਵੀ ਚਲੋ ਜੀ ਠੋਕ ਲਿਆ, ਠਾਹ ਟੀਕਾ ਠੋਕ ਲਿਆ, ਉਹ ਐ ਨਹੀਂ ਹੁੰਦਾ ਬਈ। ਉਹ ਜਦੋਂ ਕਦੇ ਇੰਜਰੀ ਹੋ ਜੇ ਉਦੋਂ ਪਲੇਅਰ ਲਾਉਂਦਾ। ਨਹੀਂ ਪਲੇਅਰ ਕਿਹੜਾ ਮੂਰਖ ਆ ਬਈ, ਐਡਾ ਸੋਹਣਾ ਸਰੀਰ ਬਣਾਇਆ ਵਾ।